ਸਰ ਜਿਹੜੇ ਭਾਈ ਮਾਤਰਾ ਦੇ ਵਿੱਚ ਉਪੀਨ ਬਰਮਦ ਹੋਈ ਹੈ ਇਹਦੇ ਬਾਰੇ ਦਿਓ ਜਾਣਕਾਰੀ ਕੀ ਸੀ ਪੂਰਾ ਮਾਮਲਾ ਅੱਜ ਐਸਟੀਐਫ ਲੁਧਿਆਣਾ ਰੇਂਜ ਨੇ ਇੱਕ ਆਪਰੇਸ਼ਨ ਦੇ ਦੌਰਾਨ ਜਿੱਤੇ ਇੱਕ ਬਾਈ ਜਿਹੜੇ ਹੈ ਇੰਸਪੈਕਟਰ ਹਰਵਨ ਸਿੰਘ ਕਰ ਰਹੇ ਸੀਗੇ ਔਰ ਡੀਐਸਪੀ ਬੁਰਖ ਸਾਹਿਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਪਰਵਾਈਜ਼ਨ ਦੇ ਵਿੱਚ ਸੀਗੇ ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆ ਫਾਈ ਨੰਬਰ ਐਫਆਈਆਰ ਦਸਤਕ ਕੀਤੀ ਦੋ ਵਿਅਕਤੀਆਂ ਚ ਗ੍ਰਿਫਤਾਰ ਕੀਤੇ ਆ ਗੁਰਦੇਵ ਸਿੰਘ ਐਂਡ ਤਜਿੰਦਰ ਸਿੰਘ ਔਰ ਇਹਨਾਂ ਦੇ ਕੋਲੋਂ 66 ਕਿਜੀ 66 ਕਿਜੀ ਓਪੀਐਮ ਜਿਹੜੀ ਹੈ ਬਰਾਮਦ ਕੀਤੀ ਹੈ ਸਰ ਇਹ ਇਨੀ ਮਾਤਰਾ ਚ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ ਇਹ ਝਾਰਖੰਡ ਏਰੀਆ ਚੋਂ ਲੈ ਕੇ ਆਏ ਨੇ ਔਰ ਉੱਥੋਂ ਬਾਈ ਰੋਡ ਹੀ ਸਕੋਰਪਿਓ ਗੱਡੀ ਦੇ ਵਿੱਚ ਲੈ ਕੇ ਆਏ ਨੇ ਔਰ ਸਕੋਰਪਿਓ ਵੀ ਸੀ ਬਰਾਮਦ ਕਰ ਲਈ ਹੈ ਔਰ ਉਹਦੇ ਵਿੱਚੋਂ ਅਸੀਂ 66 ਕਿਲੋ ਰਿਕਵਰੀ ਕੀਤੀ ਹੈ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਇਹ ਇਹਨਾਂ ਦੇ ਜਿਹੜਾ ਆਪਣਾ ਗੁਰਦੇਵ ਸਿੰਘ ਵਰਾ ਜਿਹੜਾ ਇਹਨਾਂ ਦੇ ਕੋਲੇ ਤਾਂ ਕੁਝ ਟਰੱਕ ਨੇ ਜਿਹੜੇ ਉੱਤੇ ਝਾਰਖੰਡ ਮਾਈਨਸ ਵਿੱਚ ਚੱਲਦੇ ਆ ਔਰ ਉਹਦੇ ਨਾਲ ਨਾਲ ਇਹ ਇਹ ਕੰਮ ਵੀ ਕਰਦਾ ਔਰ ਅਫੀਮ 4-5 ਸਾਲ ਤੋਂ ਪਿਛਲੇ ਤੋਂ ਇਹ ਅਫੀਮ ਦੀ ਸਮਗਲਿੰਗ ਕਰ ਰਿਹਾ ਸਰ ਇਹਨਾਂ ਦੇ ਮਾਮਲੇ ਦਰਜ ਨਹੀਂ ਪਹਿਲਾਂ ਵੀ ਆ ਜਿਹੜਾ ਇੱਕ ਵਿਅਕਤੀ ਹੈ ਤੇਜਿੰਦਰ ਸਿੰਘ ਇਹਦੇ ਤੇ 302 ਦਾ ਪਰਚਾ ਦਰਜ ਹੈ ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ ਉੜੀਸਾ ਤੋਂ ਸੀ ਰਿਕਾਰਡ ਇਹਨਾਂ ਦਾ ਕਢਾਵਾਂਗੇ ਪਤਾ ਲੱਗ ਜਾਏਗਾ ਤਰ ਕੀ ਮਕਸਦ ਕੀ ਵੇਚਣ ਵਾਸਤੇ ਲੈ ਕੇ ਆਉਂਦੇ ਹੁੰਦੇ ਸੀਗੇ ਜਾਂ ਫਿਰ ਇਹ ਕੁਝ ਆਮ ਨਾਗਰੀਆਦੀ ਨੇ ਅਜੇ ਤੱਕ ਤਾਂ ਇਹ ਗੱਲ ਆਈ ਹੈ ਵੇਚਣ ਵਾਸਤੇ ਲਿਆਉਂਦੇ ਨੇ ਵੇਚਣ ਵਾਸਤੇ ਲੈ ਕੰਦੇ ਕੋਈ ਬੋਰ ਨੈਟਵਰਕ ਵੀ ਇਹਨਾਂ ਦਾ ਕੋਈ ਹੋ ਅਸੀਂ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ ਕਿ ਵੀ ਇਹਨਾਂ ਦੀ ਫਾਰਵਰਡ ਔਰ ਬੈਕਵਰਡ ਲਿੰਕੇਜਸ ਕਿਹਨੇ ਤਾਂ ਜਿਤਨਾ 60 ਕਿਲੋ ਦੀ ਇੱਕ ਵੱਡੀ ਰਿਕਵਰੀ ਮੰਨੀ ਜਾਂਦਾ ਜੇ ਕੋਈ ਕੈਸ਼ ਵਗੈਰਾ ਕੋਈ ਇਹਨਾਂ ਤੋਂ ਕੋਈ ਡਰਗ ਨਹੀਂ ਐਦਾਂ ਡਰਗ ਮੰਨੀ ਅਜੇ ਨਹੀਂ ਮਿਲੀ ਲੇਕਿਨ ਅਸੀਂ ਇਹਨਾਂ ਦਾ ਬਾਕੀ ਬੈਂਕ ਅਕਾਊਂਟਸ ਐਂਡ ਅਦਰ ਥਿੰਗਸ ਜਿਹੜੀਆਂ ਦੇਖਾਂਗੇ ਸਾਰੀਆਂ ਜੇਕਰ ਉਹਦੇ ਚ ਪ੍ਰੋਸੀਡਸ ਆਫ ਡਰੱਗਸ ਹੋਣਗੀਆਂ ਤਾਂ ਅਸੀਂ ਉਹਨਾਂ ਤੋਂ ਵੀ ਕਾਰਵਾਈ ਕਰਾਂਗੇ ਸਰ ਦੋਨੇ ਇਹ ਦੋਨੇ ਵਿਅਕਤੀ ਜਿਹੜੇ ਨੇ ਜਿੱਥਾਂ ਤੁਸੀਂ ਦੱਸਿਆ ਕਿ ਕਿਸ ਤਰ੍ਹਾਂ ਮळे ਕੋਈ ਇਸ ਬਾਰੇ ਕੋਈ ਖਲਾਸਾ ਹੋਇਆ ਜਾਂ ਕੋਈ ਨਹੀਂ ਅਜੇ ਤਾਂ ਇੱਕ ਉਹ ਉਹ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ ਹੋ ਸਕਦਾ ਹੈ ਕਿ ਟਰਾਂਸਪੋਰਟ ਦੇ ਬਿਜ਼ਨਸ ਤੋਂ ਹੋਣ ਕਰਕੇ ਇੱਕ ਦੂਜੇ ਨੂੰ ਜਾਣਦੇ ਹੋਣ ਤਾਂ ਬਾਕੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ ਕਿਉਂਕਿ ਅੱਜ ਹੀ ਫੜੇ ਅਸੀਂ ਔਰ ਅਜੇ ਅਸੀਂ ਮੈਜਿਸਟਰੇਟ ਸਾਹਦੇ ਪੇਸ਼ ਕਰਨਾ ਰਿਮਾਨ ਲਵਾਵਾਂਗੇ ਸਰ ਮਾਨਦੋ ਸਾਰੀਆਂ ਗੱਲਾਂ ਬਾਹਰ ਹੋਣਗੀਆਂ ਜਿਹੜੀ ਗੱਡੀ ਆ ਇਹਨਾਂ ਦੇ ਆਪਣੇ ਨਾਮ ਤੇ ਹੈ ਜੇ ਗੱਡੀ ਨਹੀਂ ਜਿਹੜੀ ਇਹ ਸਕੋਰਪੀਓ ਕਿਸੇ ਹੋਰ ਦਾ ਹੈ ਉਹਨਾਂ ਤੇ ਹਾਂਜੀ ਸਰ ਖੁਦ ਐਡਿਕਟ ਨੇ ਇਹ ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਲੇਕਿਨ ਜੋ ਮੈਡੀਕਲ ਕਰਾਵਾਂਗੇ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਕੋਈ ਇਹਨਾਂ ਦਾ ਕੋਈ ਲਿੰਕ ਕੋਈ ਪਰਚੇਜ਼ਿੰਗ ਵਾਲਾ ਲਿੰਕ ਤਾਂ ਨਹੀਂ ਸਾਹਮਣੇ ਆਇਆ ਸਰ ਹਜੇ ਤੱਕ ਪਰਚੇਜ਼ਿੰਗ ਦਾ ਸਰ ਜਿਹੜਾ ਮਤਲਬ ਜਿਹੜਾ ਜੀਤ ਨੂੰ ਵੇਚਣੀ ਸੀ ਇਹਨਾਂ ਨੇ ਨਹੀਂ ਉਹ ਅਸੀਂ ਉਹ ਇਹਨਾਂ ਨੂੰ ਜਿਹੜੇ ਪੁਸ਼ਸ਼ ਕਰਾਂਗੇ ਤਾਂ ਗੱਲ ਸਾਹਮਣੇ ਆਉਣਗੇ ਅੱਛਾ ਜੀ ਹਾਂਜੀ ਕਾਰਖਾਨੇ ਤੋਂ ਲੈ ਕੇ ہاں جی ਤੇ ਸਪਲਾਈ ਕਿਦਾਂ ਕਰਦੇ ਨੇ ਕੋਈ ਬੇ ਆਫਿਸ ਇਹ ਸਪਲਾਈ ਤਾਂ ਮੋਡ ਆਫ ਟਰਾਂਸਪੋਰਟ ਦਾ ਨਾ ਕੋਲ ਹੈ ਹੀ ਥਰੂ ਲੈਂਡ ਰੂਟ ਹੀ ਲੈ ਕੇ ਆ ਰਹੇ ਨੇ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਨੇ ਹੁਣ ਫਰਦਾ ਜਿਹੜੀ ਹੈ ਹੁਣ ਅੱਗੇ ਕਿਹਨੂੰ ਕਿਹਨੂੰ ਦਿੰਦੇ ਨੇ ਕਿਵੇਂ ਕਰਦੇ ਨੇ ਉਹ ਤਫਤੀਸ਼ ਅਸੀਂ ਕਰਾਂਗੇ ਤਾਂ ਸਭ ਨਿਕਲ ਆ ਜਾਏਗਾ ਕਿਵੇਂ ਕਰਦੇ ਨੇ ਉਹ ਵੀ ਮੋਡ ਵੀ ਨਾਲ ਪਤਾ ਲੱਗ ਜਾਏ ਸਰ ਗੁਪਤ ਸੁਝਨੇ ਦੇ ਹਾਰ ਤੇ ਇਹਦੀ ਇਹਨਾਂ ਦੀ ਗੁਫਤਾਰੀ ਹੋਈ ਹੈ ਜੀ ਜੀ ਅਸੀਂ ਇਹ ਇਨਫੋਰਮੇਸ਼ਨ ਬੇਸਿਸ ਤੇ ਅਫੇਅਰ ਜਿਸਟ੍ਰਿਕ ਕੀਤੀ ਸੀਗੀ ਔਰ ਜਿਹੜਾ ਉਸ ਤੋਂ ਬਾਅਦ ਨਾਕਾ ਲਗਾ ਕੇ ਖੜਿਆ